ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਨੂੰ ਲੈ ਕੇ ਜਿਹੜੇ ਕੱਚੇ ਮੁਲਾਜ਼ਮ ਨੇ ਅੱਜ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਦੇ ਵਿੱਚ ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹ ਗਏ ਹਨ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਇਹਨਾਂ ਦੇ ਕਾਫੀ ਮੰਗਾਂ ਨੇ, ਪ੍ਰਧਾਨ ਜੀ ਵੀ ਤੁਹਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤੇ ਇਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ, ਪਰ ਸਾਡੀ ਜਿਹੜੀ ਤਨਖਾਹ ਹੈ ਉਹ ਛੇ ਹਜ਼ਾਰ ਹੀ ਹੈ। ਬਾਕੀ ਵਧੇਰੇ ਜਾਣਕਾਰੀ ਲਈ ਪ੍ਰਧਾਨ ਜੀ ਨਾਲ ਗੱਲਬਾਤ ਕਰ ਰਹੇ ਹਾਂ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਮੰਗਾਂ ਕਿੰਨੀਆਂ ਨੇ, ਕਿੰਨੇ ਕੁ ਜਿਹੜੇ ਪੰਜਾਬ ਦੇ ਇੱਥੇ ਇਕੱਠੇ ਹੋਏ ਨੇ ਜੀ ਮੁਲਾਜ਼ਮ?
ਇਹ ਜੀ ਜਿਹੜੇ ਪੰਜਾਬ ਸਰਕਾਰ ਨੇ ਕੱਚੇ ਮੁਲਾਜ਼ਮ ਪੱਕੇ ਕਰੀ ਸੀਗੇ ਇਹ ਉਹਦੇ ਵਿੱਚੋਂ ਇੱਕ ਸੌ ਤੀਹ ਦੇ ਕਰੀਬ ਪੂਰੇ ਪੰਜਾਬ ਦੇ ਵਿੱਚ ਕੁਝ ਸਾਥੀ ਪੱਕੇ ਹੋਣੋਂ ਰਹਿੰਦੇ ਨੇ ਤੇ ਪੰਜਾਬ ਉਹਨਾਂ ਦਾ ਨਾ ਕੋਈ ਟਾਈਮ ਦਾ ਸੀਗਾ, ਦਸ ਸਾਲ ਬਾਅਦ ਪੱਕੇ ਕਰਨੇ ਸੀ, ਪਰੰਤੂ ਇਹ ਬਹੁਤ ਦੇਰ ਤੋਂ ਹੁਣ ਬਾਰ-ਬਾਰ ਡੀਓ ਦਫ਼ਤਰਾਂ ਦੇ ਚੱਕਰ ਲਾ ਰਹੇ ਨੇ, ਉੱਪਰ ਤੱਕ ਕੋਸ਼ਿਸ਼ ਕਰੀ ਇਹਨਾਂ ਨੇ, ਸਿੱਖਿਆ ਮੰਤਰੀ ਨੂੰ ਮਿਲਣ ਦੀ ਵੀ ਕੋਸ਼ਿਸ਼ ਕੀਤੀ ਆ।
ਜੀ, ਇਹ ਇਹ ਅਧਿਆਪਕ ਨੇ ਸਾਰੇ?
ਇਹ ਸਾਰੇ ਅਧਿਆਪਕ ਨੇ ਜੀ, ਜੋ ਪੰਜਾਬ ਸਰਕਾਰ ਨੇ ਅਠਾਰਾਂ ਹਜ਼ਾਰ ਵੀਹ ਹਜ਼ਾਰ ਦੇ ਉੱਪਰ ਪੱਕੇ ਕਰੇ ਨੇ ਤੇ ਇਹ ਉਹ ਅਧਿਆਪਕ ਨੇ, ਇਹ ਕੋਈ ਮਾਨਸੇ ਤੋਂ ਆ, ਕੋਈ ਮੁਕਤਸਰ ਤੋਂ ਆ।
ਜੀ,
ਤੇ ਜਦੋਂ ਇਹਨਾਂ ਦੀ ਕਿਤੇ ਸੁਣਵਾਈ ਨਹੀਂ ਹੋਈ, ਇਹਨਾਂ ਨੇ ਮਜਬੂਰਨ ਤੌਰ ਤੇ ਇਹਨਾਂ ਨੇ ਬਕਾਇਦਾ ਲਿਖਤੀ ਰੂਪ 'ਚ ਦਿੱਤਾ ਸੀ ਸਾਰੇ ਪਾਸੇ ਪ੍ਰਸ਼ਾਸਨ ਨੂੰ ਤੇ ਡੀਓ ਦਫ਼ਤਰਾਂ ਨੂੰ ਦੱਸਿਆ ਸੀ ਕਿ ਸਾਨੂੰ ਮਜਬੂਰਨ ਤੌਰ ਤੇ ਸੀਐਮ ਸਾਹਿਬ ਦਾ ਘਿਰਾਵ ਕਰਨਾ ਪੈਣਾ।
ਤੇ ਗੱਲ ਕਰੀਏ ਕਿੰਨੇ ਕੁ ਮੁਲਾਜ਼ਮ ਜਿਹੜੇ ਪਾਣੀ ਵਾਲੀ ਟੈਂਕੀ ਤੇ ਚੜੇ ਅੱਜ?
ਇਸ ਵੇਲੇ ਤਿੰਨ ਉੱਪਰ ਚੜੇ ਹੋਏ ਨੇ ਜੀ, ਬਾਕੀ ਇਹਨਾਂ ਦੇ ਬਾਕੀ ਦਸ ਪੰਦਰਾਂ ਸਾਥੀ ਥੱਲੇ ਨੇ ਜੀ।
ਅੱਛਾ ਜੀ, ਤੇ ਮੰਗ ਕੀ ਹੈ, ਗੱਲ ਕਰੀਏ ਮੰਗ ਕੀ, ਕਿੰਨੇ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੇ ਨੇ?
ਹਾਂਜੀ। ਮੰਗ ਮੰਗ ਬੜੀ ਸਾਫ਼ ਆ ਜੀ, ਇਹ ਦਸ ਦਸ ਬਾਰਾਂ ਬਾਰਾਂ ਸਾਲ ਦੇ ਵਿਭਾਗ 'ਚ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਪਿੱਛੇ ਜੇ ਸਰਕਾਰ ਨੇ ਦਸ ਸਮਾਂ ਦਸ ਸਾਲ ਦਾ ਸਮਾਂ ਪੂਰਾ ਹੋਣ ਤੇ ਰੈਗੂਲਰ ਹੋਣ ਦੇ ਆਰਡਰਾਂ ਬਾਰੇ ਕਿਹਾ ਸੀਗਾ ਤੇ ਪੰਜਾਬ ਸਰਕਾਰ ਨੇ ਬਕਾਇਦਾ ਇਸ਼ਤਿਹਾਰਬਾਜ਼ੀ ਕੀਤੀ ਆ ਕਿ ਜੀ ਅਸੀਂ ਇੰਨੇ ਮੁਲਾਜ਼ਮ ਪੱਕੇ ਕਰਤੇ, ਪਰੰਤੂ ਉਹਦੇ ਵਿੱਚੋਂ ਕੁਝ ਸਾਥੀਆਂ ਦਾ ਟਾਈਮ ਪੀਰੀਅਡ ਤੋਂ ਘਟਦਾ ਸੀ ਉਹ ਹੁਣ ਟਾਈਮ ਵੀ ਪੂਰਾ ਹੋ ਗਿਆ, ਪਰੰਤੂ ਉਹਨਾਂ ਨੂੰ ਆਰਡਰ ਨਹੀਂ ਦਿੱਤੇ ਜਾ ਰਹੇ।
ਹੂੰ ਜੀ।
ਇਹ
ਤੇ ਗੱਲ ਕਰੀਏ ਸਰਕਾਰ ਬਣਨ ਤੋਂ ਪਹਿਲਾਂ ਬੜੇ ਵਾਅਦੇ ਕੀਤੇ ਗਏ ਸੀ ਤੇ ਬਾਅਦ ਚੋਂ ਜੋ ਸਰਕਾਰ ਬਣ ਜਾਂਦੀ ਬੜੇ ਦਾਅਵੇ ਕੀਤੇ ਜਾ ਰਹੇ ਨੇ ਕਿ ਬੜੇ ਜਿਹੜੇ ਮੁਲਾਜ਼ਮ ਅਸੀਂ ਪੱਕੇ ਕਰਤੇ ਨੇ, ਪਰ ਅੱਜ ਵੀ ਕਈ ਮੁਲਾਜ਼ਮ ਤੁਹਾਡੇ ਵਰਗੇ ਜਿਹੜੇ ਟੈਂਕੀਆਂ ਦੇ ਉੱਤੇ ਚੜੇ ਨੇ। ਕਾਰਨ ਕੀ ਸਮਝਦੇ ਹੋ? ਫਿਰ ਗੱਲ ਉੱਥੇ ਆ ਕੇ ਰਹਿ ਗਈ ਨਾ, ਸਰਕਾਰ ਬੜੇ ਦਾਅਵੇ ਕਰ ਰਹੀ ਹੈ ਤੇ ਜਿਹੜੇ ਦਾਅਵੇ ਫਿਰ ਕਿਤੇ ਨਾ ਕਿਤੇ ਖੋਖਲੇ ਨੇ।
ਬਿਲਕੁਲ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਿਹੜੇ ਸਰਕਾਰ ਕਹਿ ਰਹੀ ਹੈ ਨਾ ਬਾਰ-ਬਾਰ ਅਸੀਂ ਰੈਗੂਲਰ ਕਰਤੇ ਮੁਲਾਜ਼ਮ, ਰੈਗੂਲਰ ਹੁੰਦੇ ਆ ਗ੍ਰੇਡ ਦੇ ਵਿੱਚ, ਇਹਨਾਂ ਦਾ ਕੋਈ ਗ੍ਰੇਡ ਨਹੀਂ, ਉਹਨਾਂ ਨੂੰ ਸਪੈਸ਼ਲ ਕਾਡਰ ਇਹਨਾਂ ਨੂੰ ਗਰਦਾਨਿਆ ਗਿਆ, ਜਿਹਦੇ ਤਾਂ ਅਠਾਰਾਂ ਹਜ਼ਾਰ, ਬਾਈ ਹਜ਼ਾਰ, ਸ਼ਾਇਦ ਚੌਵੀ ਹਜ਼ਾਰ, ਅਠਾਰਾਂ ਤੋਂ ਪਲੱਸ ਇਹਨਾਂ ਦਾ ਕੁਛ ਰੱਖੇ ਗਏ ਨੇ, ਅਠਾਰਾਂ ਹਜ਼ਾਰ, ਇੱਕੀ ਹਜ਼ਾਰ, ਚੌਵੀ ਹਜ਼ਾਰ ਇਹਨਾਂ ਦਾ ਗ੍ਰੇਡ ਫਿਕਸ ਕੀਤਾ ਗਿਆ, ਜਿਹੜਾ ਕਿਸੇ ਸਰਕਾਰੀ ਗ੍ਰੇਡ ਦੇ ਵਿੱਚ ਨਹੀਂ ਆਉਂਦਾ। ਤੇ ਵੱਡੀ ਗੱਲ ਇਹ ਆ ਕਿ ਸਰਕਾਰ ਨੇ ਇਸ ਦੇ ਤੇ ਇਸ਼ਤਿਹਾਰਬਾਜ਼ੀ ਬਹੁਤ ਜ਼ਿਆਦਾ ਕਰਤੀ ਕਿ ਜੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਤੇ, ਪਰੰਤੂ ਸਹੀ ਮਾਇਨਾਂ ਦੇ ਵਿੱਚ ਆਹ ਇੱਕ ਸੌ ਤੀਹ ਦੇ ਕਰੀਬ ਸਾਥੀ ਨੇ, ਜਿਹਦੇ ਵਿੱਚੋਂ ਅੱਜ ਪੰਦਰਾਂ ਵੀਹ ਉਰੇ ਇਕੱਠੇ ਹੋਏ ਨੇ ਤੇ ਜਿਨ੍ਹਾਂ ਨੂੰ ਮਜਬੂਰਨ ਤੌਰ ਤੇ ਉਹ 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 ਅਠਾਰਾਂ ਵੀਹ ਹਜ਼ਾਰ ਲੈਣ ਦੇ ਲਈ ਵੀ ਅੱਜ ਇਹਨਾਂ ਨੂੰ ਟੈਂਕੀ ਤੇ ਚੜ੍ਹਨਾ ਪਿਆ।
ਜੇ ਆਪਾਂ ਗੱਲ ਕਰੀਏ ਟੈਂਕੀ ਤੇ ਚੜੇ ਨੇ, ਪ੍ਰਸ਼ਾਸਨ ਵੀ ਆ ਗਿਆ, ਪ੍ਰਸ਼ਾਸਨ ਦੇ ਵੱਲੋਂ ਕੋਈ ਆਸ਼ਵਾਸਨ ਦਿੱਤਾ ਗਿਆ?
ਪ੍ਰਸ਼ਾਸਨ ਵੱਲੋਂ ਜੀ ਸਾਡੇ ਮਾਣਯੋਗ ਖੜੇ ਨੇ ਜੀ ਉਰੇ, ਐਸਡੀਐਮ ਸਾਹਿਬ ਖੜੇ ਨੇ, ਉਹ ਵੈਸੇ ਕਹਿ ਰਹੇ ਨੇ ਕਿ ਛੱਬੀ ਨੂੰ ਉਰੇ ਸਾਡੇ ਸੀਐਮ ਸਾਹਿਬ ਆ ਰਹੇ ਨੇ, ਅਸੀਂ ਤੁਹਾਡੀ ਉਹਨਾਂ ਨਾਲ ਮੀਟਿੰਗ ਕਰਾਵਾਂਗੇ, ਪਰੰਤੂ ਜੋ ਉੱਪਰ ਸਾਥੀ ਸਮਰ ਜੀ ਮਾਨਸਾ ਤੋਂ ਚੜ੍ਹੇ ਹੋਏ ਨੇ, ਉਹ ਕਹਿੰਦੇ ਜੀ ਸਾਨੂੰ ਹੁਣ ਭਰੋਸਾ ਨਹੀਂ ਰਿਹਾ, ਕਿਉਂਕਿ ਸਾਨੂੰ ਜ਼ਿਆਦਾ ਲਿਖਤੀ ਸਮਾਂ ਚਾਹੀਦਾ ਸੀਐਮ ਹਾਊਸ ਤੋਂ ਤੇ ਘੱਟੋ ਘੱਟ ਸਾਨੂੰ ਅਫੀਸ਼ੀਅਲ ਸਮਾਂ ਚਾਹੀਦਾ। ਇਹ ਇਸ ਤਰੀਕੇ ਦੇ ਨਾਨ ਅਫੀਸ਼ੀਅਲ ਸਮੇਂ 'ਚ ਕਹਿੰਦੇ ਅਸੀਂ ਬਹੁਤ ਮੀਟਿੰਗਾਂ ਕਰ ਚੁੱਕੇ ਹਾਂ, ਸਾਡੀ ਕੋਈ ਸੁਣਵਾਈ ਨਹੀਂ।
ਤਸਵੀਰਾਂ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਿੰਦੇ ਆ ਤੇ ਇਹਨਾਂ ਦਾ ਇਹੀ ਕਹਿਣਾ ਹੈ, ਇੱਕੋ ਇੱਕ ਮੰਗ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਦੇ ਨਾਲ ਜਿਹੜੀ ਮੀਟਿੰਗ ਹੈ ਕਰਾਈ ਜਾਵੇ। ਕਾਫੀ ਵਾਰ ਜਿਹੜੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ ਪਰ ਉਹ ਕਿਤੇ ਗੌਰ ਨਹੀਂ ਕੀਤਾ ਜਾ ਰਿਹਾ, ਸਾਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਜਿਹੜੇ ਮੁਲਾਜ਼ਮ ਨੇ ਛੇ ਹਜ਼ਾਰ ਦੇ ਕਰੀਬ ਜਿਹੜੀ ਤਨਖਾਹ ਦੇ ਉੱਤੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ।
ਸੋ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਿੰਨ ਦੇ ਮੁਲਾਜ਼ਮ ਜਿਹੜੇ, ਤਿੰਨ ਦੇ ਕਰੀਬ ਜਿਹੜੇ ਮੁਲਾਜ਼ਮ, ਦੋ ਲੇਡੀਜ਼ ਇੱਕ ਜੈਂਟਸ, ਪਾਣੀ ਦੀ ਟੈਂਕੀ ਦੇ ਉੱਤੇ ਚੜੇ ਹੋਏ ਨੇ। ਇਹਨਾਂ ਦਾ ਇਹੀ ਕਹਿਣਾ ਹੈ, ਜਦੋਂ ਤੱਕ ਜਦੋਂ ਸੂਚਨਾ ਪ੍ਰਸ਼ਾਸਨ ਨੂੰ ਮਿਲਦੀ ਹੈ ਤੇ ਪੁਲਿਸ ਅਧਿਕਾਰੀਆਂ ਨੂੰ ਸੂਚਨਾ ਮਿਲਦੀ ਹੈ, ਉਹ ਤੁਰੰਤ ਇੱਥੇ ਪਹੁੰਚਦੇ ਨੇ, ਇਹਨਾਂ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪ- ਪ੍ਰਧਾਨ ਜੀ ਨਾਲ ਗੱਲਬਾਤ ਕੀਤੀ ਹੈ, ਪਰ ਜਿਹੜੇ ਮੁਲਾਜ਼ਮ ਟੈਂਕੀ ਦੇ ਉੱਤੇ ਚੜੇ ਹੋਏ ਨੇ, ਉਹਨਾਂ ਦਾ ਇਹੀ ਕਹਿਣਾ ਕਿ ਜਦੋਂ ਤੱਕ ਸਾਨੂੰ ਵਿਭਾਗੀ ਮਹਿਕਮੇ ਦੇ ਵੱਲੋਂ ਲਿਖਤੀ ਦੇ ਵਿੱਚ ਕੋਈ ਅ, ਨਹੀਂ ਅ, ਦਿੱਤਾ ਜਾਂਦਾ ਕਿ ਅ, ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਕਰਾਈ ਜਾਏਗੀ, ਉਦੋਂ ਤੱਕ ਅਸੀਂ ਪਾਣੀ ਦੀ ਟੈਂਕੀ ਤੋਂ ਨੀਚੇ ਨਹੀਂ ਉਤਰਾਂਗੇ, ਕਿਉਂਕਿ ਅੱਗੇ ਵੀ ਕਈ ਵਾਰੀ ਅ, ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਹੈ ਤੇ ਪਰ ਉਹਨੂੰ ਅਣਗੌਲਿਆ ਨਹੀਂ ਜਾ ਰਿਹਾ ਤੇ ਸਾਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਤੇ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ ਇਹ ਅਧਿਆਪਕ ਪਾਣੀ ਦੀ ਟੈਂਕੀ ਤੋਂ ਕਦੋਂ ਨੀਚੇ ਉਤਰਦੇ ਆ। ਮੈਂ ਰਾਹੁਲ ਅਰੋੜਾ, PTC News, ਲੁਧਿਆਣਾ।